Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ guru nanak dev ji ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ। ਅੱਜ ਆਪਾਂ Ontario Khalsa Darbar Dixie Gurdwara ਸਾਹਿਬ 'ਚ ਖੜੇ ਹੋਏ ਹਾਂ ਜੀ। ਪ੍ਰਬੰਧਕ ਕਮੇਟੀ ਵੱਲੋਂ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਪ੍ਰਬੰਧ ਕੀਤਾ ਗਿਆ ਆ, ਬਹੁਤ ਵਧੀਆ ਕੀਤਾ ਗਿਆ ਆ। ਤੁਸੀਂ ਦੇਖ ਸਕਦੇ ਹੋ ਟੈਂਟ ਲੱਗੇ ਹੋਏ ਨੇ, ਜੋੜਾ ਘਰ ਦਾ ਸਿਸਟਮ ਬਾਹਰ ਕੀਤਾ ਹੋਇਆ ਆ। ਬਾਕੀ ਪਿਛਲੇ ਪਾਸੇ ਸੈਪਰੇਟ ਜਿਹੜਾ ਆ ਲੰਗਰ ਦਾ ਪ੍ਰਬੰਧ ਕੀਤਾ ਗਿਆ ਆ। ਲੰਗਰ ਹਾਲ ਦੇ ਵਿੱਚ ਦੋ ਪਾਰਸ਼ਨ ਬਣਾਏ ਗਏ ਨੇ। ਚਾਹ ਦਾ ਲੰਗਰ ਜਿਹੜਾ ਆ ਉਹ ਜਿਮ ਵਾਲੀ ਸਾਈਡ ਤੇ ਹੋਊਗਾ ਤੇ ਬਾਕੀ ਜਿਹੜਾ ਆਪਣਾ ਪ੍ਰਸ਼ਾਦੇ ਦਾ ਲੰਗਰ ਹੁੰਦਾ ਜੀ, ਉਹ ਆਪਣਾ ਜਿੱਥੇ ਰੈਗੂਲਰ ਪਹਿਲਾਂ ਆਪਣਾ ਚੱਲਦਾ ਹੁੰਦਾ ਜੀ, ਉਸੇ ਸੇਮ ਜਗ੍ਹਾ ਤੇ ਹੋਊਗਾ। ਸੋ ਤੁਸੀਂ ਅੱਜ ਇੱਥੇ ਆਓ, ਆਪਣਾ ਐਡਰੈਸ ਤੁਹਾਨੂੰ ਇਸ ਹੇਠਾਂ ਮੈਂਸ਼ਨ ਕਰ ਦਿੰਦੇ ਆ ਜੀ। ਸੋ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਜਿਨ ਗੁਰੂ ਜਣਿਆ ਮਾਏ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਸਾ ਧਰਤੀ ਭਈ ਹਰਿਆਵਲੀ, ਜਿਥੈ ਮੇਰਾ ਸਤਿਗੁਰ ਬੈਠਾ ਏ। ਨਾਨਕ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਹਰਿਆਵਲੀ, ਜਿਥੈ ਮੇਰਾ ਸਤਿਗੁਰ ਬੈਠਾ ਏ। ਸੇ ਜੰਤ ਪਏ ਹਰਿਆਵਲੀ, ਜਿਨੀ ਮੇਰਾ ਸਤਿਗੁਰ ਦੇ ਜਾਏ।
ਚੜਿਆ ਚੰਦ ਚੜਿਆ ਚੰਦ ਚੜਿਆ, ਮਿਟਿਆ ਅੰਧੇਰਾ ਚੰਦ ਚੜਿਆ। ਗੁਰ ਪ੍ਰਸਾਦ ਸਹਿਜ ਘਰ ਪਾਇਆ, ਗੁਰ ਪ੍ਰਸਾਦ ਸਹਿਜ ਘਰ ਪਾਇਆ, ਮਿਟਿਆ ਅੰਧੇਰਾ ਚੰਦ ਚੜਿਆ, ਮਿਟਿਆ ਅੰਧੇਰਾ ਚੰਦ ਚੜਿਆ, ਚੰਦ ਚੜਿਆ ਚੰਦ ਚੜਿਆ, ਮਿਟਿਆ ਅੰਧੇਰਾ ਚੰਦ ਚੜਿਆ, ਚੰਦ ਚੜਿਆ ਚੰਦ ਚੜਿਆ, ਮਿਟਿਆ ਅੰਧੇਰਾ ਚੰਦ ਚੜਿਆ। ਕਰਨ ਕਰਾ।
ਹਰਿਆਵਲੀ, ਜਿਥੈ ਮੇਰਾ ਸਤਿਗੁਰ ਬੈਠਾ ਏ। ਸੇ ਜੰਤ ਪਏ ਆਵਰੇ ਜਿੰਦੀ ਮੇਰਾ ਸਤਿਗੁਰ ਦੇ ਜਾਏ, ਸਤਿਗੁਰ ਦੇ ਜਾਏ। ਧੰਨ ਧੰਨ ਪਿਤਾ, ਧੰਨ ਧੰਨ ਗੁਰ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਪਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਪਾਏ। ਧੰਨ ਧੰਨ ਪਿਤਾ, ਧੰਨ ਧੰਨ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਪਾਏ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ, ਆਪ ਤਰਿਆ, ਆਪ ਤਰਿਆ, ਜਿਨ ਡਿਠਾ ਤਿਨਾ ਲੈ ਛਡਾਏ।
ਪ੍ਰਗਟ ਸਗਲ ਹਰ ਭਵਨ ਮਹਿ, ਜਨ ਨਾਨਕ ਗੁਰ ਪਾਰ ਬ੍ਰਹਮ ਆਨੰਦ ਗੁਰ। ਸਤਿਗੁਰੂ ਨਾਨਕ ਜੀ ਦੀ ਸੋਭਾ ਸਭ ਤੋਂ ਵੱਖਰੀ ਹੈ। ਸਤਿਗੁਰੂ ਨਾਨਕ ਜੀ ਦੀ ਸੋਭਾ ਸਭ ਤੋਂ ਵੱਖਰੀ ਹੈ। ਆਪ ਨਾਰਾਇਣ ਜਗ ਵਿੱਚ।
ਪਿਆਰੀ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ guru nanak dev ji ਦੇ 555ਵੇਂ ਪ੍ਰਕਾਸ਼ ਪੁਰਬ ਦੀਆਂ ਸਾਰੀ ਹੀ ਲਕਾਈ ਨੂੰ ਲੱਖ ਲੱਖ ਵਧਾਈਆਂ ਹੋਵਣ ਜੀ। ਅੱਜ Ontario Khalsa Darbar ਵਿਖੇ ਸਵੇਰੇ ਪਰਸੋਂ ਤੋਂ ਉੱਥੋਂ ਅਖੰਡ ਪਾਠ ਆਰੰਭ ਕਰਵਾਏ ਗਏ, ਅੱਜ ਭੋਗ ਪਾਏ ਗਏ। ਉਸ ਤੋਂ ਉਪਰੰਤ ਕੀਰਤਨ, ਢਾਡੀ ਤੇ ਕਥਾ ਦੇ ਸਮਾਗਮ ਚੱਲ ਰਹੇ ਹਨ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਗੁਰਦੁਆਰਾ ਸਾਹਿਬ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਧੰਨ ਧੰਨ ਸਾਹਿਬ ਸ੍ਰੀ guru nanak dev ji ਨੇ ਜੋ ਆਪਾਂ ਨੂੰ ਉਪਦੇਸ਼ ਦਿੱਤਾ, ਕਿਰਤ ਕਰੋ ਨਾਮ ਜਪੋ ਵੰਡ ਛਕੋ ਦੇ ਨਾਲ ਜੋ ਆਪਣਾ ਜੀਵਨ ਆਪਾਂ ਗ੍ਰਹਿਸਤੀ ਜੀਵਨ ਦੇ ਵਿੱਚ ਆਪਾਂ ਵਿਚਰ ਕੇ ਇਹ ਜ਼ਰੂਰ ਸੇਵਾ ਕਰਨੀ ਚਾਹੀਦੀ ਹੈ। ਨਾਲ ਹੀ ਸੰਗਤ ਜੀ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਵਿਖੇ ਬਹੁਤ ਸਾਰੇ ਕਾਰਜ ਜੋ ਉਲੀਕੇ ਗਏ ਸਨ, ਉਹ ਸੰਪੂਰਨ ਹੋਏ ਹਨ, ਜਿਵੇਂ ਐਲੀਵੇਟਰ, ਸੁੱਖ ਆਸਣ, 5 ਨੰਬਰ ਹਾਲ, ਜਿਮ ਦੇ ਵਿੱਚ ਫਲੋਰਿੰਗ, ਬਾਹਰ ਜੋ ਲੈਂਡਸਕੇਪਿੰਗ ਹੋਈ ਹੈ, ਨਾਲ ਹੀ ਜੋ ਬਾਹਰ ਬਾਸਕਟਬਾਲ ਦੀ ਗਰਾਊਂਡ ਤਿਆਰ ਕੀਤੀ ਗਈ ਹੈ। ਇਹ ਜਿੰਨੇ ਵੀ ਕਾਰਜ ਹਨ, ਇਹ ਸਾਰੇ ਹੀ ਕਾਰਜ ਸੰਗਤਾਂ ਦੇ ਸਹਿਯੋਗ ਨਾਲ ਪੂਰੇ ਹੁੰਦੇ ਹਨ। ਜੋ ਕਾਰਜ ਰਹਿ ਗਏ ਹਨ, ਜਿਵੇਂ Dixie Dairy and Khalsa Drive ਤੱਕ ਨਵੀਂ ਫੈਂਸ ਲਾਈ ਜਾਵੇਗੀ, ਇਹ ਵੀ ਕਾਰਜ ਨਾਲ ਹੀ ਜੋ ਵੈਸ ਹਾਲ ਹੈ ਉਸ ਦਾ ਪਰਮਿਟ ਅਪਲਾਈ ਕੀਤਾ ਹੋਇਆ ਹੈ। ਜਦੋਂ ਵੀ ਸਾਨੂੰ ਪਰਮਿਸ਼ਨ ਮਿਲੇਗੀ, ਉਹ ਅਸੀਂ ਕਾਰਜ ਆਰੰਭ ਲੈਣੇ ਹਨ। ਜਿੰਨੇ ਵੀ ਕਾਰਜ ਹਨ, ਇਹ ਸਾਰੇ ਹੀ ਕਾਰਜ ਸੰਗਤਾਂ ਦੇ ਸਹਿਯੋਗ ਨਾਲ ਪੂਰੇ ਹੁੰਦੇ ਹਨ। Ontario Khalsa Darbar ਦੀ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਸੰਗਤ ਦੇਖਣ ਵਾਲੇ Ontario Khalsa Darbar ਦੀ ਸਮੂਹ ਕਮੇਟੀ ਵੱਲੋਂ ਸਾਰੀ ਲੁਕਾਈ ਨੂੰ guru nanak dev ji ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਜਿੱਥੇ ਵੀ ਕਿਤੇ ਨਾਮ ਲੇਵਾ ਗੁਰੂ ਨਾਨਕ ਸਿੱਖ ਨਾਮ ਲੇਵਾ ਸੰਗਤਾਂ ਬੈਠੀਆਂ ਹਨ, ਅਸੀਂ ਫਿਰ ਇੱਕ ਵਾਰੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਹੀ ਅਸੀਂ guru nanak dev ji ਦੇ ਦਿੱਤੇ ਹੋਏ ਮਾਰਗ 'ਤੇ ਚੱਲੀਏ। ਕਿਰਤ ਕਰਨੀ, ਨਾਮ ਜਪਣਾ ਅਤੇ ਵੰਡ ਕੇ ਛਕਣ ਦੀ ਸਾਨੂੰ ਉਹਨਾਂ ਨੇ ਸਿੱਖਿਆ ਦਿੱਤੀ ਹੈ ਅਤੇ ਅਸੀਂ ਉਹਨਾਂ ਦੇ ਪਹਿਰਾ ਦੇਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਹੀ ਲੁਕਾਈ ਨੂੰ Ontario Khalsa Darbar ਦੀ ਸਾਰੀ ਸੰਗਤ ਵੱਲੋਂ, ਮੈਟਰੋ ਪੰਜਾਬੀ ਸਪੋਰਟਸ ਕਲੱਬ ਵੱਲੋਂ ਤੇ ਸਿੰਘ ਪੀਜ਼ਾ ਵੱਲੋਂ ਅਸੀਂ ਸਾਰਿਆਂ ਨੂੰ ਬਹੁਤ ਬਹੁਤ ਸਾਰੀ ਲੁਕਾਈ ਨੂੰ ਵਧਾਈਆਂ ਦਿੰਦੇ ਹਾਂ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਨ ਦੀ। ਸੋ ਮਹਾਰਾਜ ਕਿਰਪਾ ਕਰਨ, ਇੱਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਸਾਰੇ ਸੰਸਾਰ ਨੂੰ ਖੁਸ਼ੀਆਂ ਖੇੜੇ ਵਰਤਣ। ਸੋ metro Punjabi sports club, Ontario Khalsa Darbar ਤੇ ਸਿੰਘ ਪੀਜ਼ਾ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਲੁਕਾਈ ਨੂੰ, ਜਿੱਥੇ ਜਿੱਥੇ ਦੁਨੀਆ ਭਰ ਦੇ ਵਿੱਚ ਵੀ ਸਿੱਖ ਵਸਦੇ ਨੇ, ਉਹਨਾਂ ਸਾਰੇ ਸਿੱਖਾਂ ਨੂੰ ਧੰਨ ਧੰਨ ਸ੍ਰੀ ਗੁਰੂ nanak dev ji ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਇਸ ਦੇ ਨਾਲ ਹੀ ਆਪਾਂ ਜਿੱਥੇ ਵੀ ਹਾਂ, ਕਿਤੇ ਜਿੱਥੇ ਵੀ ਆਪਣੇ ਲਾਗੇ ਗੁਰੂ ਘਰ ਹੈ, ਉੱਥੇ ਆਪਾਂ ਜ਼ਰੂਰ ਜਾਈਏ, ਮੱਥਾ ਟੇਕੀਏ, ਗੁਰੂ ਮਹਾਰਾਜ ਦੇ ਦਰਸ਼ਨ ਕਰੀਏ ਤੇ ਜਿੰਨਾ ਵੀ ਹੋ ਸਕੇ ਲੰਗਰਾਂ ਦੇ ਵਿੱਚ ਸੇਵਾ ਜ਼ਰੂਰ ਕਰੀਏ, ਕਿਉਂਕਿ ਗੁਰੂ ਨਾਨਕ ਦੇਵ ਦਾ ਫਲਸਫਾ ਇਹੀ ਸੀ ਵੀ ਸਿੱਖੀ ਤੇ ਸੇਵਾ ਇਕੱਠੀਆਂ ਜਿੰਨਾ ਵੀ ਹੋ ਸਕੇ ਤੁਸੀਂ ਜ਼ਰੂਰ ਕਮਿਊਨਿਟੀ ਦੀ, ਕੁਦਰਤ ਦੀ ਸੇਵਾ ਕਰਿਆ ਕਰੀਏ। ਤੇ ਜਿੱਥੇ ਨਾਲ ਹੀ ਉਹਨਾਂ ਨੇ ਦੁਨੀਆ ਭਰ ਨੂੰ ਇਹ ਦੱਸਿਆ ਕਿ ਜ਼ਬਰ ਤੇ ਜ਼ੁਲਮ ਦਾ ਜਿਹੜਾ ਸਾਹਮਣਾ ਹਮੇਸ਼ਾ ਕਰਨਾ ਪੈਣਾ, ਹਮੇਸ਼ਾ ਜਿਹੜੇ ਸੱਚੇ ਬੰਦੇ ਨੂੰ ਸੱਚਾ ਕਹਿਣ ਦੀ ਕੋਸ਼ਿਸ਼ ਕਰੀਏ ਤੇ ਦੁਨੀਆ ਦੇ ਵਿੱਚ ਜੋ ਵੀ ਅੱਜ ਕੱਲ੍ਹ ਵਰਤ ਰਿਹਾ ਆਪਾਂ ਇਹ ਅਰਦਾਸ ਕਰੀਏ, ਕਿਉਂਕਿ ਜਿਹੜਾ ਗੁਰੂ ਨਾਨਕ ਦਾ ਧਰਮ ਆ, ਜਿਹੜੀ ਗੁਰੂ ਨਾਨਕ ਦਾ ਫਲਸਫਾ ਇਹੀ ਆ ਵੀ ਜਿੱਥੇ ਵੀ ਕੋਈ ਬੈਠੇ, ਕੋਈ ਵੀ ਹੋਵੇ, ਸਾਰੇ ਸੁਖੀ ਵਸਣ, ਕਿਉਂਕਿ ਜਦੋਂ ਵੀ ਆਪਾਂ ਦੁਨੀਆ ਦੇ ਵਿੱਚ ਕਦੇ ਵੀ ਸਿੱਖ ਕੌਮ ਜਦੋਂ ਵੀ ਕਿਸੇ ਵੀ ਗੁਰਦੁਆਰਾ ਸਾਹਿਬਾਨ ਦੇ ਵਿੱਚ ਅਰਦਾਸ ਹੁੰਦੀ ਆ, ਉੱਥੇ ਇਹੀ ਕਿਹਾ ਜਾਂਦਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਜਿੱਥੇ ਵੀ ਤੁਸੀਂ ਵੱਸਦੇ ਹੋ, ਜ਼ਰੂਰ ਆਪਣੇ ਬੱਚਿਆਂ ਨੂੰ ਇਸ ਫਲਸਫੇ ਬਾਰੇ ਤੇ ਆਪਣੀ ਕੌਮ ਨੂੰ, ਆਪਣੇ ਗੁਆਂਢੀਆਂ ਨੂੰ, ਆਪਣੇ ਪਰਿਵਾਰ ਨੂੰ ਤੇ ਆਪਣੇ ਜਿਹੜੇ ਕੰਟਰੀਆਂ ਜਿੱਥੇ ਜਿੱਥੇ ਹੈਗੇ ਆ, ਇਸ ਫਲਸਫੇ ਨੂੰ ਲੈ ਕੇ ਤੁਰੀਏ, ਤਾਂ ਕਿ ਜਿਹੜਾ ਆਹ ਹਾਲਾਤ ਹੋਏ ਨੇ ਦੁਨੀਆ ਦੇ ਵਿੱਚ ਅੱਜ ਕੱਲ੍ਹ, ਤਾਂ ਕਿ ਗੁਰੂ ਨਾਨਕ ਨਾਮ ਲੇਵਾ ਜਿਹੜੀ ਸੰਗਤ ਆ, ਆਪਣਾ ਨਾਮ ਜਪ ਕੇ, ਕਿਰਤ ਕਰਕੇ ਤੇ ਵੰਡ ਕੇ ਛਕ ਕੇ ਜਿਹੜਾ ਆਉਣ ਵਾਲਾ ਸਮਾਂ ਸਾਰੀ ਦੁਨੀਆ ਤੇ ਉਹ ਚੰਗਾ ਆਵੇ। ਬਸ ਇਸੇ ਨਾਲ ਹੀ ਆਪਾਂ ਇਹੀ ਅਰਦਾਸ ਦੇ ਨਾਲ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣਾ ਸਰਬੱਤ ਦੇ ਭਲੇ ਦੇ ਨਾਲ ਹੀ ਆਪਾਂ ਇਹੀ ਸਮੁੱਚੀ ਕੌਮ ਨੂੰ ਬਹੁਤ ਬਹੁਤ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਖੀਂ ਵੇਖ ਨ ਰਜੀਆਂ, ਬਹੁ ਰੰਗ ਤਮਾਸੇ, ਬਹੁ ਰੰਗ ਤਮਾਸੇ। ਅੱਖੀਂ ਵੇਖ ਨ ਰਜੀਆਂ, ਬਹੁ ਰੰਗ ਤਮਾਸੇ, ਬਹੁ ਰੰਗ ਤਮਾਸੇ। ਵੇਖ ਨ ਰਜੀਆਂ, ਬਹੁ ਰੰਗ ਤਮਾਸੇ, ਬਹੁ ਰੰਗ ਤਮਾਸੇ। ਅੱਖੀਂ ਵੇਖ ਨ ਰਜੀਆਂ, ਬਹੁ ਰੰਗ ਤਮਾਸੇ, ਬਹੁ ਰੰਗ ਤਮਾਸੇ। ਉਸਤਤ ਨਿੰਦਾ ਕੰਨ ਸੁਣ, ਰੋਵਣ ਹਾਸੇ। ਉਸਤਤ ਨਿੰਦਾ ਕੰਨ ਸੁਣ, ਰੋਵਣ ਹਾਸੇ, ਰੋਵਣ ਹਾਸੇ, ਰੋਵਣ ਹਾਸੇ। ਅੱਖੀਂ ਵੇਖ ਨ ਰਜੀਆਂ, ਬਹੁ ਰੰਗ ਤਮਾਸੇ, ਬਹੁ ਰੰਗ ਤਮਾਸੇ। ਅੱਖੀਂ ਵੇਖ ਨ ਰਜੀਆਂ, ਬਹੁ ਰੰਗ ਤਮਾਸੇ।
ਸਤ ਜੀਵ ਨਾ ਰਤੀਆ ਕਰ ਭੋਗ ਬਿਲਾਸੇ। ਸਤ ਜੀਵ ਨ ਰਤੀਆ ਕਰ ਭੋਗ ਬਿਲਾਸੇ, ਕਰ ਭੋਗ ਬਿਲਾਸੇ, ਕਰ ਭੋਗ ਬਿਲਾਸੇ। ਅੱਖੀਂ ਵੇਖ ਨ ਰਤੀਆ ਬਹੁ ਰੰਗ ਤਮਾਸੇ, ਬਹੁ ਰੰਗ ਤਮਾਸੇ। ਅੱਖੀਂ ਵੇਖ ਨ ਰਤੀਆ ਬਹੁ ਰੰਗ ਤਮਾਸੇ, ਬਹੁ ਰੰਗ ਤਮਾਸੇ।